ਜਵਾਕ ਜੇ ਵਧੀਆ ਤਿਆਰੀ ਲਾਉਣ ਲੱਗ ਗਿਆ ਨਾ। ਹੈਂ? ਤੇਰੀ ਮਿਹਰਬਾਨੀ ਆ ਸਾਰੀ ਯਾਰ। ਹੈਂ? ਨਹੀਂ, ਨਹੀਂ। ਸਾਡੇ ਕੋਚ ਜੋ ਜਵਾਕਾਂ ਦੀ ਤਿਆਰੀ ਲਵਾਉਂਦੇ ਆ, ਪਰ ਇਹ ਸੰਗਦਾ ਬੰਦਾ ਸਾਡਾ। ਕੋਚ ਤਾਂ ਝਾਕ ਯਾਰ। ਕੋਚ।
ਬੂਟੇ ਨੂੰ ਲੈ ਜਾ।
ਕੋਚ, ਐ ਨਹੀਂ ਗੱਲ ਬਣਦੀ। ਝਾਕ। ਸਤਿ ਸ੍ਰੀ ਅਕਾਲ ਬੁਲਾਏ ਚੰਗਾ ਸਾਰਿਆਂ ਨੂੰ। ਨਹੀਂ, ਤਾਂ ਮੂੰਹ ਕਰਕੇ ਇੱਕ ਵਾਰੀ ਉਹਦੀ ਪਰਾਂ ਵਗ ਜੂ। ਨਹੀਂ, ਮੈਂ ਤਾਂ ਪਾਉਣੋਂ ਨਹੀਂ ਹਟਦਾ ਅੱਜ। ਤਿਆਰੀ ਕਿਹਦੇ ਕੋਲੇ ਲਾਉਣਾ ਤੂੰ? ਕਿਹੜੇ ਕੋਚ ਕੋਲੇ? ਉਹ ਲਵਪ੍ਰੀਤ ਬਾਈ ਕੋਲੇ।
ਲਵਪ੍ਰੀਤ ਬਾਈ ਕੋਲੇ।
ਕੋਚ ਕਿਹਾ ਕਰੋ ਉਹਨੂੰ, ਉਹ ਬੋਲਦਾ ਨਹੀਂ ਆਪਣਾ ਕੋਚ, ਉਹ ਖੜਾ। ਅੱਛਾ, ਕਬੱਡੀ ਦੇਖਦਾ ਹੁੰਦਾ? ਫੇਵਰੇਟ ਪਲੇਅਰ ਕਿਹੜਾ ਤੇਰਾ? ਰੇਡਰ।
ਰੇਡਰ ਨਹੀਂ ਦੱਸਦਾ ਮੈਂ, ਜਾਫੀ।
ਜਾਫੀ ਦੱਸ ਦੇ। ਹੈਂ? ਇੱਧਰ ਝਾਕ ਕੇ ਗੱਲ ਕਰ।
ਖੁਸ਼ੀ।
ਖੁਸ਼ੀ ਦੁੱਗਾ ਵਾਲਾ? ਹਾਂ। ਦੇਖਦਾ ਹੁੰਦਾ ਕਬੱਡੀ ਤੂੰ? ਸਪ੍ਰਿੰਟ ਲਾ ਲਾ। ਕਿਵੇਂ ਆ ਮੋਟਿਆ? ਭੱਜ ਲਿਆ ਕਰ ਮੱਤੋ। ਦੇਖੀ, ਦੇਖੀ, ਦੇਖੀ। ਖੜ ਤਾਂ ਜਾ ਓਏ। ਆਏ ਹਾਏ, ਤਿਆਰੀ ਲਾਉਣਾ ਮੋਟਿਆ। ਇੱਧਰ ਝਾਕ ਕੇ ਕਹੀਂ ਓਏ। ਛੱਡ ਲੈ ਮੈਨੂੰ ਇੱਕ ਮਿੰਟ, ਚੱਲ ਮਾਰੀ, ਮਾਰੀ, ਕੁਛ ਨਹੀਂ ਕਹਿਣਾ ਇਹਨੂੰ। ਮੈਂ ਗਰਾਊਂਡ 'ਚ ਕਿਉਂ ਨਹੀਂ ਆਉਂਦਾ?
ਆਏ ਵੀਡੀਓ ਬਣਾਈ ਜਾਂਦਾ ਦੇਖੀ।
ਆਹ ਦੇਖ, ਵਲੌਗ ਪਾਉਂਗਾ, ਵੀਡੀਓ ਬਣਦੀ ਆ।
ਬਾਈ।
ਦੱਸ।
ਮੈਂ ਮਿਹਨਤ ਲਾ ਕੇ ਆਇਆ ਸਕੂਲ, ਸੌਂਹ ਲੱਗੇ ਗਰਾਊਂਡ ਦੀ। ਗਰਾਊਂਡ ਦੀ ਸੌਂਹ ਯਾਰ, ਹੱਥ ਲਾ ਗਰਾਊਂਡ ਤੇ।
ਚੱਲ ਮੰਨ ਲੈਣਾ, ਠੀਕ ਆ। ਉਧਰ ਕੌਣ ਕੌਣ ਮਿਹਨਤ ਲਾਉਣੇ ਆ?
ਕੱਲਾ ਲਾ ਕੇ ਆਇਆ ਮੈਂ।
ਬਈ ਇੱਧਰ ਆ ਜਾ ਕਰ।
ਇੱਧਰ ਆਉਣਾ।
ਜਵਾਕਾਂ ਨਾਲ ਕੀ ਹੁੰਦਾ ਤੈਨੂੰ? ਉਹ ਤੇਰੇ ਨਾਲੋਂ ਅੱਧੇ ਅੱਧੇ ਜਵਾਕ ਆ, ਠੀਕ ਆ, ਉਹ ਵੀ ਲਾਉਂਦੇ ਆ। ਅਬੇ ਤੂੰ ਯਾਰ ਮਿਹਨਤ ਲਾ ਆਪਦੀ ਨੂੰ, ਮੈਂ ਐਂ ਤੇ ਜਾਣ, ਮੈਂ ਆਪੇ ਲੈਣੀ ਕਰ ਲੂੰ ਹੁਣ। ਭੱਜਿਆ ਤੈਨੂੰ ਗਰਾਊਂਡ ਦੀ ਸੌਂਹ ਆ।
ਮੈਂ ਭੱਜਦਾ ਨਹੀਂ ਯਾਰ।
ਹਾਂ, ਇੱਕ ਆਹ ਵਿਹਲਾ, ਇਹਨੇ ਤਿਆਰੀ ਨਹੀਂ ਲਾਉਣੀ, ਠੀਕ ਆ, ਇਹ ਉਧਰ ਗਰਾਊਂਡ ਚ ਲਾ ਆਇਆ।
ਮੈਂ ਲਾ ਕੇ ਆਇਆ।
ਉਹ ਬੰਦਾ ਚੱਲ ਕੰਮ ਤਾਂ ਕਰਦਾ ਮੇਰੇ ਨਾਲ, ਤੂੰ ਉਹ ਵੀ ਨਹੀਂ ਕਰਦਾ।
ਕੌਣ ਕੰਮ ਕਰਦਾ?
ਆਹਾ।
ਓਏ ਕਾਹਨੂੰ ਯਾਰ।
ਕਾਹਨੂੰ ਯਾਰ ਕੀ? ਤੂੰ ਕੱਲਾ ਕਿਉਂ ਲਾ ਕੇ ਆਇਆ ਤਿਆਰੀ ਬਈ?
ਓ ਯਾਰ ਮੈਂ ਲਾਇਆ, ਹਟ ਲੈ।
ਫਿਰ ਉਹ ਤੇਰੇ ਨਾਲੋਂ ਅੱਧੇ ਜਵਾਕ ਆ, ਉਹ ਬਾਈ, ਉਹ ਵੀ ਇਕੱਠੇ ਹੋ ਕੇ ਲਾਈ ਜਾਂਦੇ ਆ ਯਾਰ।
ਨੇੜੇ ਪੈਂਦਾ ਗਾ।
ਐਂ ਕਿਵੇਂ ਨੇੜੇ ਪੈਂਦਾ? ਗੱਲ ਸੁਣ, ਚੱਲ ਗਰਾਊਂਡ ਤੈਨੂੰ ਨੇੜੇ ਪੈਂਦਾ। ਤੂੰ ਮਿਹਨਤ ਕਾਹਦੇ ਹੱਥ ਲਾਉਣਾ?
ਹੈਂ?
ਤੂੰ ਗਰਾਊਂਡ 'ਚ ਫਿੱਟ ਹੋਣ ਵਾਸਤੇ, ਫਿੱਟ ਹੋਣ, ਓਏ, ਫਿੱਟ ਹੋਣ ਲਈ ਆਉਣਾ ਤੂੰ ਗਰਾਊਂਡ 'ਚ? ਫਿੱਟ ਹੋਣ ਲਈ ਆਉਣਾ ਗਰਾਊਂਡ 'ਚ? ਜੇ ਭੋਰਾ ਵੱਧ ਆ ਜਾਏਗਾ ਉਹ ਫਿਰ ਕੀ ਆ? ਤੂੰ ਕਿਹੜਾ ਤੁਰ ਕੇ ਆਉਣਾ, ਤੂੰ ਸਾਈਕਲ ਜਾਂ ਮੋਟਰਸਾਈਕਲ ਤੇ ਆਉਣਾ।
ਕੌਣ?
ਹਾਂ, ਜਦੋਂ ਤੂੰ ਤੁਰ ਕੇ ਆਉਣਾ ਫਿਰ ਤਾਂ ਬੰਦਾ ਥੱਕਦਾ ਵੀ ਆ ਯਾਰ।
ਖਰਾਬ ਹੋਇਆ ਪਿਆ ਮੋਟਰਸਾਈਕਲ ਯਾਰ।
ਖਰਾਬ ਲੋਟ ਕਰਾ ਬਾਈ ਉਹਨੂੰ, ਫਿਰ ਲੈਦਾ ਕਹਾਂ।
ਕਰਾਵਾਂਗੇ ਲੋਟ।
ਹਾਂ, ਆਹ ਅੱਧੇ ਜਵਾਕ ਆ ਯਾਰ ਗੁਰਮੇਲ ਦੇ, ਉਹ ਵੀ ਆ ਜਾਂਦੇ ਤਿਆਰੀ ਲਾਉਣ।
ਆ ਵੀ ਉੱਥੇ ਹੀ ਆਉਂਦੇ ਆ।
ਹਾਂ, ਉਹ ਤਿੰਨ ਚਾਰ ਉੱਥੋਂ ਆਉਂਦੇ ਆ। ਹਾਂ, ਮੈਂ ਤੁਹਾਨੂੰ ਕੁਛ ਨਹੀਂ ਕਹਿਣਾ। ਖੜੇ ਰਹੋ। ਮਿਹਨਤ ਕੌਣ ਲਾਊ? ਚੱਲ ਉਧਰ।
ਗਾਣੇ ਲੱਗੇ ਪਏ ਆ।
ਗਾਣੇ ਲੱਗੇ ਪਏ ਮੇਰੇ ਕੋਲ ਹੀ ਆ ਫਿਰ। ਚੱਲ, ਗਾਣੇ ਬਿਨਾਂ ਮਿਹਨਤ ਨਹੀਂ ਲੱਗਦੀ ਤੇਥੋਂ।
ਹਾਂ, ਚੱਲ ਦੁਬਾਰੇ।
जलवा है हमारा।
ਆ ਬੂਟੇ ਤੇਰੀ ਵਾਰੀ ਆ ਬਈ।
ਓ ਮਾ ਗੋ ਟੁਰੂਲਾ।
ਆਇਆ ਕਦੇ।
जलवा है हमारा।
ਕੁਝ ਕੀ ਕਰੀ ਜਾਂਦੇ ਓਏ? ਉਹ ਆਏ ਓਏ, ਉਹ ਭਜਾ ਤੇ ਵਿਚਾਰੇ ਦੋਨੇ।
ਪਿਆਰ ਆ ਉਹ, ਪਿਆਰ ਕੋ ਪਿਆਰ।
ਲਾ।